ਸਾਡਾ ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ ਡੇਢ ਕੁ ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡਿੱਗੀ ਨਹਿਰ 'ਚ ਜੀ। ਹਜੇ ਤੱਕ ਹਾਂ, ਉਹਦੀ ਡੁੱਬ ਗਈ ਨਹਿਰ 'ਚ, ਹਜੇ ਤੱਕ ਉਹਦੀ ਡੈੱਡ ਬਾਡੀ ਲੱਭੀ ਨਹੀਂ।
ਬਚਾ ਕਿਹੜੇ ਪਿੰਡ ਦੀਆਂ ਨੇ ਕੁੜੀਆਂ?
ਇਹ ਧਾਰੀਵਾਲ ਪਿੰਡ ਦੀ ਜੀ, ਧਾਰੀਵਾਲ ਤੋਂ ਜੀ। ਹਾਂਜੀ।
ਤੁਹਾਡੇ ਪਿੰਡ ਦੀਆਂ?
ਨਹੀਂ, ਸਾਡੇ ਪਿੰਡ ਦੀ, ਧਾਰੀਵਾਲ ਦੀਆਂ ਜੀ।
ਅੱਛਾ, ਧਾਰੀਵਾਲ ਦੇ।
ਹਾਂਜੀ।
ਕਿ ਪਤਾ ਕੁਛ ਕਿੱਥੇ ਜਾ ਰਹੀਆਂ, ਕੁਛ ਲੱਗਾ ਪਤਾ ਹਾਲੇ ਤੱਕ ਨਹੀਂ?
ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਸੀ ਆਪਣੇ ਪਿੰਡ ਉਧਰ ਜੀ ਇੱਧਰੋਂ।
ਤੇ ਲੁਟੇਰਿਆਂ ਦਾ ਕੋਈ ਇਹਨਾਂ ਨੇ ਦੱਸਿਆ ਹਾਲੇ ਤੱਕ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਪੁਲਿਸ ਕਦੋਂ ਆਈ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਹੁਣ ਕਰ ਰਹੀ ਸ਼ਾਮ ਨੂੰ?
ਹਾਂ, ਛਾਣਬੀਣ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ।
ਆਏ ਗੋਤਾਖੋਰ?
ਗੋਤਾਖੋਰ ਵੀ ਆਏ ਹੋਏ ਨੇ ਸਾਰੇ, ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕ- ਕਰਦੇ ਪਏ ਨੇ ਸਾਰਾ ਕੰਮ।
ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ ਤਿੰਨ ਵਜੇ ਦੀ ਘਟਨਾ ਜੀ।
ਤੇ ਗੋਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ? ਪਰਿਵਾਰ ਵੱਲੋਂ ਸਵਾਲ ਹਾਂਜੀ, ਲੱਗੇ ਹੋਏ ਆ।
ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਏ, ਗੋਤਾਖੋਰ ਲੱਗੇ ਹੋਏ ਆ। ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਦੋਸਤੋ, ਗੁਰਦਾਸਪੁਰ ਤੋਂ ਇੱਕ ਬੜੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਬੱਬੇ ਹਾਲੀ ਪੁਲ ਤੋਂ ਦੋ ਸੌ ਮੀਟਰ ਕਰੀਬ ਦੂਰੀ ਤੇ ਆਪਾਂ ਖੜੇ ਹਾਂ, ਜਿੱਥੇ ਕਿ ਅ, ਇੱਕ ਸੱਸ ਅਤੇ ਨੂੰਹ ਜਿਹੜੇ ਆ ਉਹ ਜਾ ਰਹੇ ਸੀ, ਜਿਸ ਤੋਂ ਬਾਅਦ ਲੁਟੇਰਿਆਂ ਵੱਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਜਿਹੜਾ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਜਿਹੜੀ ਉਹਨਾਂ ਦੀ ਨੂੰਹ ਆ ਉਹ ਜਿਹੜੀ ਆ ਉਹ ਨਹਿਰ ਵਿੱਚ ਡਿੱਗ ਜਾਂਦੀ ਆ। ਸੋ ਇਹ ਜਿਹੜੀ ਐਕਟਿਵਾ ਵਾ, ਇਸ ਐਕਟਿਵਾ ਉੱਤੇ ਅ, ਜਿਹੜੇ ਉਹ ਸਵਾਰ ਹੋ ਕੇ ਜਾ ਰਹੇ ਸੀ ਆਪਣੇ ਕਿਸੇ ਕੰਮ ਲਈ, ਪਰ ਜਦੋਂ ਅ, ਅਚਾਨਕ ਲੁਟੇਰਿਆਂ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਤੇ ਉਹ ਆਪਣੀ ਐਕਟਿਵਾ ਜਦੋਂ ਰੋਕਦੇ ਆ ਤੇ ਲੁਟੇਰਿਆਂ ਵੱਲੋਂ ਉਹਨਾਂ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹਨਾਂ ਦੇ ਜਿਹੜੇ ਗਹਿਣੇ ਆ ਉਹ ਜਿਹੜੇ ਅ, ਉਹਨਾਂ ਕੋਲ ਅ, ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਿਸ ਤੋਂ ਬਾਅਦ ਅ, ਇਹ ਜਿਹੜੀ ਸੱਸ ਨੂੰਹਾਂ ਨੇ ਅ, ਇਹ ਦੋਵੇਂ ਜਿਹੜੇ ਆ ਉਸ ਦਾ ਵਿਰੋਧ ਕਰਦੀਆਂ ਨੇ। ਵਿਰੋਧ ਦੌਰਾਨ ਹੀ ਜਿਹੜੀ ਆ ਉਹਨਾਂ ਦੀ ਨੂੰਹ ਨਹਿਰ ਵਿੱਚ ਡਿੱਗ ਜਾਂਦੀ ਆ, ਜਿਸ ਤੋਂ ਬਾਅਦ ਅ, ਜਿਹੜੇ ਆਸ-ਪਾਸ ਦੇ ਲੋਕ ਨੇ, ਜਿਹੜੇ ਰਾਹਗੀਰ ਨੇ, ਉਹ ਖਲੋਂਦੇ ਨੇ ਤੇ ਪੁਲਿਸ ਨੂੰ ਵੀ ਜਿਹੜਾ ਵਾ ਉਹ ਸੂਚਿਤ ਕੀਤਾ ਜਾਂਦਾ ਵਾ। ਸੋ ਗੁਰਦਾਸਪੁਰ ਵਿੱਚ ਜੇ ਗੱਲ ਕਰੀਏ ਤਾਂ ਆਏ ਦਿਨ ਹੀ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਨੇ ਜਾਂ ਚੋਰੀ ਦੀਆਂ ਵਾਰਦਾਤਾਂ ਨੇ ਵੱਧਦੀਆਂ ਜਾ ਰਹੀਆਂ ਨੇ ਤੇ ਅ, ਲੋਕ ਜਿਹੜੇ ਉਹ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਆ। ਸੋ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਆ ਤੇ ਉਹਨਾਂ ਵੱਲੋਂ ਜਿਹੜਾ ਵਾ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੜਕੀ ਦੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹ ਵੀ ਹੁਣ ਪੁੱਜੇ ਨੇ, ਆਸ-ਪਾਸ ਦੇ ਲੋਕ ਨੇ ਜਿਹੜੇ ਉਹ ਵੀ ਖਲੋਤੇ ਹੋਏ ਨੇ। ਸੋ ਲਗਾਤਾਰ ਜਿਹੜਾ ਵਾ ਪੁਲਿਸ ਵੱਲੋਂ ਅ, ਜਿਹੜੀ ਆ ਉਹ ਛਾਣਬੀਣ ਚੱਲ ਰਹੀ ਆ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਲਾਸ਼ ਦੀ, ਤਾਂ ਲਾਸ਼ ਵੀ ਜਿਹੜੀ ਆ ਉਹ ਹਾਲੇ ਤੱਕ ਅ, ਨਹੀਂ ਲੱਭੀ ਹੋਈ। ਸੋ ਇਹ ਜਾ ਰਹੇ ਸੀ ਆਪਣੇ ਕਿਸੇ ਕੰਮ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਜਿਹੜੀ ਆ ਉਹ ਵਾਪਰ ਜਾਂਦੀ ਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਅ, ਬੱਬੇ ਹਾਲੀ ਪੁਲ ਤੋਂ ਕਰੀਬ ਦੋ ਸੌ ਮੀਟਰ ਦੂਰੀ ਤੇ ਜਿਹੜਾ ਵਾ ਖੜੇ ਆ, ਜਿੱਥੇ ਕਿ ਅ, ਇਹ ਸਾਰੀ ਮੰਦਭਾਗੀ ਘਟਨਾ ਜਿਹੜੀ ਆ ਉਹ ਹੋ ਜਾਂਦੀ ਆ। ਸੋ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਆ, ਉਹਨਾਂ ਵੱਲੋਂ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਆ।
ਅ, ਪਰ ਜੇ ਗੱਲ ਕਰੀਏ ਤਾਂ ਕਾਫੀ ਸਮਾਂ ਆ ਗਿਆ ਤੇ ਹਾਲੇ ਤੱਕ ਜਿਹੜੇ ਅ, ਗੋਤਾਖੋਰ ਨੇ ਉਹ ਹਾਲੇ ਤੱਕ ਨਹੀਂ ਪੁੱਜੇ। ਸੋ punjab ਦੇ ਹਾਲਾਤ ਜਿਹੜੇ ਨੇ ਉਹ ਦਿਨੋਂ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਗੁਰਦਾਸਪੁਰ ਵਿੱਚ ਇਸ ਸਮੇਂ ਅ, ਸਨਸਨੀ ਜਿਹੜੀ ਉਹ ਫੈਲੀ ਹੋਈ ਆ, ਕਿਉਂਕਿ ਅ, ਜਦੋਂ ਅ, ਇੱਕਦਮ ਜਦੋਂ ਪਤਾ ਲੱਗਦਾ ਵਾ ਕਿ ਅ, ਜਦੋਂ ਲੁ- ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਲੁਟੇਰੇ ਜਦੋਂ ਆ ਇਹਨਾਂ ਸੱਸਾਂ ਨੂੰਹਾਂ ਨੂੰ ਰੋਕਦੇ ਆ ਤੇ ਉਸ ਤੋਂ ਬਾਅਦ ਅ, ਜਦੋਂ ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਉਹਨਾਂ ਦੀ ਨੂੰਹ ਜਿਹੜੀ ਆ ਉਹ ਅ, ਉਸ ਦੌਰਾਨ ਜਿਹੜੀ ਆ ਉਹ ਨਹਿਰ ਵਿੱਚ ਡਿੱਗ ਜਾਂਦੀ ਹੈ, ਜਿਹਦੀ ਅ, ਤਕਰੀਬਨ ਹਾਲੇ ਤੱਕ ਅ, ਲੱਭ ਨਹੀਂ ਸਕੀ। ਜੇ ਆਪਾਂ ਗੱਲ ਕਰੀਏ ਕਾਫੀ ਸਮਾਂ ਹੋ ਗਿਆ ਵਾ, ਸੋ ਮੰਨਿਆ ਜਾ ਰਿਹਾ ਵਾ ਕਿ ਉਸਦੀ ਜਿਹੜੀ ਆ ਉਹ ਹੋ ਸਕਦਾ ਵਾ ਕਿ ਮੌਤ ਵੀ ਜਿਹੜੀ ਉਹ ਹੋ ਗਈ ਹੋਵੇ, ਕਿਉਂਕਿ ਲਗਾਤਾਰ punjab ਦਾ ਮਾਹੌਲ ਜਿਹੜਾ ਉਹ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਸੋ ਪੁਲਿਸ ਵੀ ਕਿਤੇ ਨਾ ਕਿਤੇ ਜਿਹੜੀ ਆ ਉਹ ਪੂਰੀ ਤਰ੍ਹਾਂ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਖਾਸ ਤੌਰ ਤੇ ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਜਿਹੜਾ ਕਿ ਇੱਕ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਆ। ਸੋ ਅ, ਪੁਲਿਸ ਵੱਲੋਂ ਜਿਹੜੀ ਉਹ ਉਹ ਲੜਕੀ ਦੀ ਭਾਲ ਵੀ ਕੀਤੀ ਜਾ ਰਹੀ ਆ। ਸੋ ਹੋਰ ਜਿਹੜੀ ਅਪਡੇਟ ਆ ਉਹ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਵਾਂਗੇ।